ਇਨਸਟਾਗ੍ਰਾਮ ਤੇ ਹੋਇਆ ਪਿਆਰ ਤੇ ਮੁੰਡਾ ਪਹੁੰਚ ਗਿਆ ਕੁੜੀ ਨੂੰ ਵਿਆਉਣ ਮੋਗੇ ਤੇ ਅੱਗਿਓ ਕੁੜੀ ਤੇ ਉਸਦੇ ਪਰਿਵਾਰ ਨੇ ਕਰ ਲਿਆ ਫੋਨ ਬੰਦ ਤੇ ਮੁੰਡਾ ਤੇ ਉਸਦੇ ਨਾਲ ਆਈ ਸਾਰੀ ਬਰਾਤ ਸਾਰਾ ਦਿਨ ਸੜਕਾਂ ਤੇ ਲੱਭਦੇ ਰਹੇ ਕੁੜੀ ਦਾ ਪਤਾ ਜੀ ਹਾਂ ਬਿਲਕੁਲ ਇਹ ਕੋਈ ਫਿਲਮ ਦੀ ਸਟੋਰੀ ਨਹੀਂ ਜਦ ਕੀ ਅਸਲ ਸੱਚਾਈ ਹੈ ਹਾਂਜੀ ਹਾਂਜੀ ਮਿੱਠਾ ਭੇਜਿਆ ਵਿਆਹ ਵੀ ਦੋ ਤਰੀਕ ਸੀ ਉਹਦੇ ਤੇ ਆ ਐਕਸੀਡੈਂਟ ਹੋ ਛੱਟ ਲੱਗੀ ਉਹਦੇ ਕਹਿੰਦੀ ਵਿਆਹ ਕਰਨਾ ਮੈਂ ਕਿਹਾ ਮੈਂ 2 ਦਿਨ ਦਊਂਗਾ ਵਾਧੇ ਨਹੀਂ ਦਊਂ ਤੈਨੂੰ ਤੇ ਅੱਜ ਛੇਤਰੀ ਦਾ ਵਿਆਹ ਨੁ ਰੱਖਿਆ ਸਵੇਰੇ 10 ਵਜੇ ਦੀ ਬਰਾਸ ਸੀ ਉਹ 10 ਵਜੇ ਆਏ ਅਸੀਂ ਉੱਥੇ ਪਹੁੰਚ ਗਏ ਇੱਥੇ ਮੋਗੇ ਜੀ ਫੋਨ ਆਉਨੇ ਆ ਘੜੀ ਕੋਲ ਆਉਨੇ ਘੰਟੇ ਕੋਲ ਆਉਨੇ ਮੈਂ ਫੋਨ ਕਰਦੀ ਮੈਂ ਹੁਣੇ ਆਉਣੀ ਆ ਫਲਾਣੇ ਨੇ ਭੇਜ ਦਿੱਤਾ ਹੁਣ ਭੇਜਦੀ ਆ ਕਿਵੇਂ ਰਿਸ਼ਤਾ ਕਿਵੇਂ ਹੋਇਆ ਤੁਹਾਡਾ ਬਸ ਫੋਨ ਤੇ ਹੋਇਆ ਜੀ ਫੋਨ ਤੇ ਰਿਸ਼ਤਾ ਕੀਤਾ ਰਿਸ਼ਤਾ ਕਰਨ ਤੋਂ ਬਾਅਦ ਤੁਸੀਂ ਕੋ ਕੁੜੀ ਵਾਲਾ ਦੇ ਬਾਰੇ ਪਤਾ ਨਹੀਂ ਨਹੀਂ ਅਸੀਂ ਗਏ ਨਹੀਂ ਕਿਸੇ ਦੇ ਵੀ ਨਹੀਂ ਗਏ ਅਸੀਂ ਤਾਂ ਗੱਲ ਕੀਦੇ ਨਾ ਹੁੰਦੀ ਰਹੀ ਐ ਗੱਲ ਉਹਦੀ ਮਾਂ ਨੇ ਹੋਇਆ ਤੇ ਪੇਰ ਕੀ ਉਹਨਾਂ ਨੇ ਮਾਪੇ ਉਹਦਾ ਨਾਮ ਪਤਾ ਇੱਕ ਨਾ ਕਮਲਜੀਤ ਮਾਨਾ ਜਗਤਾ ਸਿੰਘ ਪੇਨ ਕੋਈ ਉਹਨਾਂ ਦਾ ਐਡਰੈਸ ਵਗੈਰਾ ਵੀ ਦੱਸਣਾ ਨਹੀਂ ਉਹ ਘਰ ਇਹ ਮੋਗੇ ਦੱਸਿਆ ਉਹਨਾਂ ਪਿੰਡ ਆਪਰੇ ਮੋਗੇ ਦੇ ਰਹੇ ਨੇ ਹਾਂਜੀ ਨਹੀਂ ਜਦੋਂ ਕੋਈ ਰਿਸ਼ਤਾ ਕੀਤਾ ਉਹਦੋਂ ਪਹਿਲਾਂ ਨਹੀਂ ਕੋਈ ਜਾਣ ਪਛਾਨ ਨਹੀਂ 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 ਫੋਨ ਫੋਨ ਕੋਈ ਤਸੱਲੀ ਨਹੀਂ ਕੀਤੀ ਫੋਨ ਤੇ ਫੋਨ ਤੇ ਫੋਨ ਤੇ ਵਸ ਸਾਰੀ ਗੱਲ ਹੋ ਗਈ ਹਾਂਜੀ ਹਾਂਜੀ ਹੋ ਮੁੰਡੇ ਨਾਲ ਗੱਲਬਾਤ ਹੋਈ ਤੁਹਾਡੇ ਨਾਲ ਵੀ ਗੱਲਬਾਤ ਹੋਈ ਸਾਡੇ ਨਾਲ ਹੁੰਦੀ ਰਹੀ ਆ ਮੁੰਡਾ ਤੁਹਾਡਾ ਕਿੱਥੇ ਕੰਮ ਕਰਦਾ ਇਹ ਦੁਬਈ ਹੀ ਲੇਬਰ ਦਾ ਕੰਮ ਕਰਦਾ ਉੱਥੇ ਵਿਚਾਰਾ 12-13000 ਰੁਪਏ ਤਾਂ ਉਦੋਂ ਚੱਕਦਾ ਹੁਣ ਕਰਜ਼ਾ ਫੜ ਫੜ ਕੇ ਵਿਆਹ ਤੇ ਲਾਇ ਪਏ ਜੱਜੀ ਫੜ ਫੜ ਕੇ ਕਿੱਥੋਂ ਲਾਹਾਂਗਾ ਇਹਦਾ ਪੈਸਾ 12-13 ਇਹਨਾਂ ਕੀ ਬੰਦਾ ਦੱਸੂ ਨਾ ਇੰਨੀ ਬਰਾਦ ਲਿਆ ਗੱਡੀਆਂ ਲਿਆ ਮੈਂ ਵੀ ਫੜ ਦੜ ਕੇ ਆਪਦੀ ਦਿਹਾੜੀ ਵਾਰ ਕੇ ਦੂੰਗਾ ਲੋਕਾਂ ਨੂੰ ਪੈਸੇ ਪਿਓ ਤੇ ਪੈਲਸ ਕਿਹੜਾ ਗਿਆ ਸੀ ਉਹਨੂੰ ਲਾਉਣਾ ਹੈ ਹਾਂ ਰੋਜ਼ਗਾਰ ਰੋਜ਼ਗਾਰ ਤੈਨੂੰ ਕਿਹ ਰੋਜ਼ਗਾਰ ਰੰਗਾ ਪਤਾ ਕੀਤਾ ਤੂੰ ਸਾਨੂੰ ਪਤਾ ਨਹੀਂ ਉਹ ਤਾਂ ਕਿ ਨਹੀਂ ਉੱਥੇ ਪੈਲਦਾ ਅਸੀਂ ਤਾਂ ਸਾਰੇ ਡਰਾਈਵਰਾਂ ਨੂੰ ਫੋਨ ਕੀਤਾ ਭਾਈ ਹੁਣੇ ਆਉਣੇ ਮੈਂ ਫਲਾਣੇ ਦਾ ਖੜੀ ਆ ਗੱਡੀ ਭੇਜਦੀ ਫਲਾਣੇ ਭੇਜਦੇ ਆ ਆ ਹੁਣ ਭੇਜਦੀ ਅੱਠ ਸੱਤ ਤੂੰ ਤੁਸੀਂ ਰਿਪੋਰਟ ਦਿਖਾਈ ਪੁੱਛ ਹਾਂਜੀ ਹਾਂਜੀ ਕਿੰਨੇ ਵਜੇ ਦੇ ਆਏਵੇਂ ਤੁਸੀਂ ਭਾਈ 1:30 ਵਜੇ ਆਏ ਭਾਈ ਪਰੂੰਗਾ ਕਿ ਮੈਂ ਇਹੜਾ ਕਰਜ਼ਾ ਲੈ ਆਉ ਲਾਂਗਾ ਤੂੰ ਕੀ ਮੰਗ ਕਰਦੇ ਆਂ ਅਸੀਂ ਤਾਂ ਮੰਗ ਕਰਦੇ ਜੇ ਸਾਨੂੰ ਸਪੋਰਟ ਸਾਨੂੰ ਨਿਆਂ ਸਾਥੀ ਹੋਣੀ ਚਾਹੀਦੀ ਆ ਤੁਹਾਡੇ ਦੇ ਕਾਰਵਾਈ ਉਹ ਨਾ ਕਰਨ ਕੁੜੀ ਵਾਲੇ ਨਹੀਂ ਪੈਸਾ ਤੇ ਲੈ ਵੀ ਤੁਹਾਡੇ ਤੋਂ ਕੋਈ ਲਿਆ ਉਹਨਾਂ ਨੇ ਕੀ ਨਹੀਂ ਇਹ ਨਹੀਂ ਤਾਂ ਸੜਦ ਨੂੰ ਕੋਈ ਵੀ ਲਿਆ ਤੁਹਾਡੇ ਕੋਲ ਹਾਂ ਜੀ ਮੁੰਡੇ ਨੇ ਦਿੱਤੇ ਮੁੰਡੇ ਨੇ ਮੁੰਡੇ ਨੇ ਮੁੰਡੇ ਨੇ ਤੁਹਾਡੇ ਹੀ ਆ ਤੁਹਾਡਾ ਹੀ ਆ 12 13000 ਨਾਲ ਕੀ ਮਣੂ ਦੱਸੋ ਇਹਨਾਂ ਮੇ ਪੈ ਵਿਆਧੀ ਪੈ ਫੜ ਕੇ ਆਣੀ ਗਵਣੇ ਲਾਏ ਕੋਨੇ ਇੰਨੇ ਪਾਇਆ ਵਾ ਜਿਹੜਾ ਹੀ ਵਿਆਧੀ ਫੜ ਕੇ ਲਾਏ ਆ ਹੁਣ ਗੱਲ ਤੇ ਮੁੰਡੇ ਨੇ ਸਿੱਧਾ ਡਾਇਰੈਕਟ ਲੀ ਉਹਨੂੰ ਪੈਸੇ ਦੇ ਦਿੱਤੇ ਗੂਗਲ ਰਾਈ ਦਿੱਤੇ ਜਾਂ ਕਿਸ ਤਰ੍ਹਾਂ ਦਿੱਤੇ ਟਰਾਂਸਫਰ ਕਰਕੇ ਤਿੰਨ ਭਾਈਓ ਤੁਹਾਡੇ ਚਲੋ ਕੀ ਨਾ ਹੀ ਤੁਹਾਡਾ ਦੀਪਕਾ ਜੀ ਦੀਪਕ ਕਿਹੜੀ ਜਗ੍ਹਾ ਤੇ ਰਹਿਣਾ ਨਾਲ ਮੜਿਆ ਵਾਲੇ ਤੋਂ ਅੱਜ ਤੁਹਾਡੀ ਸ਼ਾਦੀ ਸੀਗੀ ਤੇ ਕੀ ਥਾਣੇ ਖੜੇ ਹੋ ਤੁਸੀਂ ਕੀ ਗੱਲ ਹੋ ਗਈ ਤੇ ਭਾਈ ਸਾਨੂੰ ਰੋਜ਼ ਗਾਰਡਨ ਪੈਲਸ ਦਾ ਗਿਆ ਸੀਗਾ ਸਹੀ 10 ਵਜੇ ਦਾ ਅਸੀਂ ਆਏ ਹੋਏ ਹਾਂ ਹੁਣ ਵੇਲੇ 8 ਵਜੇ ਚੱਲੇ ਆ ਸਾਨੂੰ ਉਹ ਕਹਿੰਦੇ ਭਾਈ ਆਣੇ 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 ਬਸ ਇਧਰ ਬੱਲਾਰਚ ਰੱਖਿਆਗਾ ਪਰ ਕੋਈ ਨਹੀਂ ਆਇਆ ਨੇ ਕੋਣ ਕਹਿੰਦੇ ਤੁਹਾਨੂੰ ਆਉਣੇ ਆ ਕੁੜੀਆਂ ਕੁੜੀ ਕੁੜੀ ਕਹਿੰਦੇ ਬੀਸ ਕਿੱਦਾਂ ਤੁਹਾਡਾ ਵਿਆਹ ਕਿੱਦਾਂ ਹੋਇਆ ਸੀ ਕਿੱਦਾਂ ਅੰਗੇਜਮੈਂਟ ਹੋਈ ਤੁਹਾਡੀ ਫੋਨ ਤੇ ਭਾਈ ਗੱਲ ਇਹ ਕਰਦੇ ਨੇ ਗੱਲ ਹੋਈ ਆ ਠੀਕ ਆ ਉਹਨੇ ਮਾਤਾ ਨਾਲ ਇਹ ਤਾਂ ਨਾਲ ਗੱਲ ਹੋਈ ਆ ਅੱਛਾ ਠੀਕ ਹੈ ਜੀ ਤੁਸੀਂ ਕਿਹੜੀ ਜਗ੍ਹਾ ਰਹਿੰਦੇ ਹੋ ਮੈਂ ਭਾਈ ਦਬਈ ਸਿਕਣਾ ਤੁਹਾਨੂੰ ਦਬਈ ਰਹਿੰਦੇ ਹਾਂ ਹਾਂ ਜੀ ਛੁੱਟੀ ਆਇਆ ਸੀ ਕੋਲ ਛੁੱਟੀ ਆਏ ਸੀ ਜੀ ਹਾਂ ਜੀ ਫੇਰ ਆ ਜਾਈ ਨੇ ਉਹ ਕੁੜੀ ਵਾਲੇ ਨਹੀਂ ਆਏ ਭਾਜੀ ਪਹਿਲਾਂ ਤੁਸੀਂ ਕੋਈ ਇਨਕੁਆਰੀ ਵਗੈਰਾ ਕੀਤੀ ਸੀ ਕਿ ਕੁੜੀ ਵਾਲੇ ਹੋਏ ਨਹੀਂ ਭਾਜੀ ਆਈ ਤੇ ਇਹ ਤੇ ਕੁਈ ਕੁਆਰੀ ਕਿਤੇ ਨਹੀਂ ਨਹੀਂ ਬਾਜੀ ਬਸ ਫੋਨ ਤੇ ਗੱਲ ਹੋਈ ਤੁਹਾਡੇ ਨਾਲ ਫੋਨ ਤੇ ਗੱਲ ਹੋਈ ਕਿੰਨੇ ਸਾਲ ਤੋਂ ਗੱਲਬਾਤ ਹੋ ਰਹੀ ਹੈ ਤਿੰਨ ਸਾਲ ਹੋ ਗਏ ਬਾਜੀ ਹਾਂਜੀ ਤਿੰਨ ਸਾਲ ਹੋ ਗਏ ਤਿੰਨ ਸਾਲ ਤੋਂ ਗੱਲਬਾਤ ਚੱਲ ਰਹੀ ਹੈ ਕੁੜੀ ਦੀਆਂ ਫੋਟੋਆਂ ਵਗੈਰਾ ਪਹਿਲਾਂ ਤੁਹਾਡੇ ਕੋਲ ਕੋਈ ਗੱਲਬਾਤ ਤੁਹਾਨੂੰ ਭੇਜੀ ਹੋਣਾ ਫੋਟੋ ਹੈਗੀ ਹੈ ਮੇਰੇ ਕੋਲ ਕਿੱਥੋਂ ਦਾ ਡਰੈਸਟ ਹੈ ਤੁਹਾਡਾ ਮੇਰਾ ਡਰੈਸਰ ਆ ਮੋਗਿਆ ਦੱਸਿਆ ਜੀ ਤੁਸੀਂ ਵਿਆਹਣ ਵਾਸਤੇ ਅੱਜ ਆ ਗਏ ਤੇ ਉਦੋਂ ਪਹਿਲਾਂ ਕੋਈ ਕਾਰਵਾਈ ਕੋਈ ਉਹਨਾਂ ਨਾਲ ਕੋਈ ਕਾਰਵਿਹਾਰ ਕੀਤਾ ਕੋਈ ਸਗਣ ਫਗਣ ਕੀਤਾ ਉਹਨਾਂ ਨੇ ਸਿਰਫ ਉਹ ਕੱਲੀ ਸਾਹ ਚਿੱਠੀ ਗੱਲੀ ਸੀ ਸਾਹ ਜਿੱਤੀ ਭੇਜੀ ਸੀ ਹਾਂਜੀ ਉਹਨਾਂ ਦਾ ਡਰ ਉਹ ਵੀ ਲਿਖ ਦਿੱਤਾ ਨਹੀਂ ਨਹੀਂ ਕਿਸੇ ਵਰਣ ਨੂੰ ਪਤਾ ਦਿੱਤਾ ਉਹਨਾਂ ਨੇ ਕਹ ਲਈ ਉਹ ਹੀ ਕਿਹਾ ਕੋਟ ਮੱਲਾ ਜੀ ਇੱਥੇ ਮੁੱਕ ਗਈ ਕੋਟ ਮੱਲਾ ਬੋਗੇ ਹਾਂਜੀ ਪਹਿਲਾ ਤੁਸੀਂ ਕੋਈ ਤੁਹਾਡੀ ਕੋਈ ਪੈਸਾ ਫੋਸਾ ਲੈਣ ਦੇ ਨਹੀਂ ਹੁੰਦਾ ਸੀ ਕਿ ਟ੍ਰਾਂਜੈਕਸ਼ਨ ਕੀਤੀ ਤੁਸੀਂ ਪੈਸਾ ਫੋਸਾ ਭੇਜ ਦਿੱ ਕੁੜੀ ਨੂੰ ਹਾਂਜੀ ਉਧਰੋਂ ਕੱਲੇ ਆ ਕਿੰਨੇ ਪੈਸੇ ਭੇਜਦੇ ਆ 500 ਦੇ ਕਰੀਬ ਕੱਲੇ ਆ ਭਾਈ ਜੀ 30000 ਰੁਪਏ ਭੇਜਾ ਜੀ ਕਿਸ ਬੇਸ ਤੇ ਭੇਜਤਾ ਜੇ ਕੋਈ ਕੋਣ ਚਾਰ ਪਛਾਨ ਨਹੀਂ ਸੀ ਉਹ ਚਲੋ ਖਰਚਾ ਉਧਰੋਂ ਮੰਗਦੇ ਸੀਗੇ ਚਲੋ ਸਾਨੂੰ ਲੋੜ ਆ ਤਾਂ ਕਿ ਤੁਹਾਡੇ ਤੋਂ ਹੁਣ ਕੀ ਮੰਗਤਾ ਹੋਣ ਭਾਈ ਸਾਡਾ ਖਰਚਾ ਇੰਨਾ ਹੋਇਆ ਗੱਲ ਵਿਆਹ ਦੇ ਇੰਨਾ ਖਰਚਾ ਹੋਇਆ ਸਾਡਾ ਪਰ ਤੁਹਾਡੇ ਕੋਲ ਕੋਈ ਐਡਰੈਸ ਨਹੀਂ ਹੈ ਕੋਈ ਗੱਲਬਾਤ ਨਹੀਂ ਹੈ ਕਿਵੇਂ ਫਿਰ ਤੁਸੀਂ ਲੱਭੋਗੇ ਪਹਿਲੇ ਨੰਬਰ ਹੈਗਾ ਨਾ ਨੰਬਰ ਦਿਤਣਾ ਦਾ ਹਾਂਜੀ ਨੰਬਰ ਦਿਤਾ ਵਾ ਜਿੰਦਰਜੀ ਇੱਕ ਲੜਕਾ ਆਇਆ ਸੀਗਾ ਜਿਹਦੇ ਸਿਰਾ ਬੰਨਿਆ ਆਏ ਦਰਖਾਸਤ ਜਿੰਦੀ ਮਾਮਲਾ ਕੀ ਹੈ ਕਾਰਵਾਈ ਦੀ ਉਹ ਲੜਕਾ ਦੀਪਕ ਕੁਮਾਰਾ ਪੁੱਤਰ ਪ੍ਰੇਮਚੰਦ ਮੜਿਆਲਾ ਪਿੰਡ ਪਿੰਦਾਂ ਨਕੋਦਰ ਸਾਹੜੇ ਚ ਜ਼ਿਲ੍ਹਾ ਜ਼ਿਲੰਦਰ ਉਹ ਬਾਹਰ ਦੁਬਈ ਵਿੱਚ ਸੀ ਉਹਦੀ ਮਨਪੀਤ ਪੁੱਤਰੀ ਜਗਤਾਰ ਸਿੰਘ ਵਸੀ ਮੋਗਾ ਨਾਲ ਇੰਸਟਾਗ੍ਰਾਮ ਤੇ ਗੱਲਬਾਤ ਹੁੰਦੀ ਰਹੀ ਉਹਨਾਂ ਨੇ ਅੱਜ 6 ਤਰੀਕ ਨੂੰ ਆਦੀ ਮੈਰਿਜ ਰੱਖੀ ਸੀ ਨੰਦਕਾਰ ਸੀਗੇ ਉਹ ਆਪਣੀ ਬਰਾਤ ਲੈ ਕੇ ਆਪਣੇ ਪਿੰਡੋਂ ਮੋਗੇ ਆਏ ਤੇ ਉਹਨਾਂ ਨੂੰ ਕੋਈ ਉਹਨਾਂ ਨੇ ਆਪਣਾ ਕੋਈ ਥਾਟ ਕਾਣਾ ਨਹੀਂ ਦੱਸਿਆ ਹਾਂ ਅਖੀਰ ਵੱਡੀ ਕਰਕੇ ਉਹ ਸਾਡੇ ਕੋਲ ਥਾਣੇ ਤੇ ਆਪਣੀ ਕੰਪਲੇਟ ਦਿੱਤੀ ਹੈ ਜਿਹਦੀ ਕੰਪਲੇਟ ਲਈ ਅਸੀਂ ਇਹਨਾਂ ਦਾ ਫਾਦਰ ਜੀ ਨੰਬਰਾਂ ਦੀ ਡਿਟੇਲ ਕਢਾ ਕੇ ਅਸੀਂ ਟੈਕਨੀਕਲ ਤਰੀਕੇ ਦੇ ਨਾਲ ਅਸੀਂ ਦੀ ਚੈੱਕ ਕਰਾਂਗੇ ਔਰ ਮੈਂ ਮੈਸੇਜ ਵੀ ਦੇਣਾ ਚਾਹੁੰਦਾ ਵੀ ਇਹ ਹਜੇ ਜੇ ਸਮਾਜ ਵਿੱਚ ਫੋਨ ਦੇ ਉੱਤੇ ਤਾਲਮਿਲ ਕਰਦੇ ਆ ਜਾਂ ਵੀ ਇਨਾਂ ਤੇ ਜੇ ਤੋ ਬਚਣਾ ਚਾਹੀਦਾ ਇਹਨਾਂ ਨਾਲ ਇਹਨਾਂ ਦਾ ਪਹਿਲਾਂ ਕੋਈ ਸੰਪਰਕ ਨਹੀਂ ਹੋਇਆ ਸੀ ਆਪਸ ਵਿੱਚ ਨਹੀਂ ਇਹਨਾਂ ਦਾ ਫੋਨ ਤੇ ਸੰਪਰਕ ਹੋਇਆ ਇਹਨਾਂ ਦਾ ਆਪਸ ਵਿੱਚ ਕੋਈ ਸੰਪਰਕ ਨਹੀਂ ਹੋਇਆ ਮੁੰਡਾ ਕਿੱਥੇ ਰਹਿੰਦਾ ਜੀ ਮੁੰਡਾ ਦੁਬਈ ਸੀਗਾ ਜੀ ਕਿਹਦੇ ਪਹਿਲਾਂ ਆਇਆ ਸੀ ਦੁਬਈ ਤੇ ਪਰਸ ਹੀ ਆਇਆ ਸੀ ਜੀ ਤੇ ਪਹਿਲਾਂ ਦੱਸਿਆ ਸੀ ਕਿਹੜੇ ਪਹਿਲੇ ਸੀ ਯਾਰ ਪਹਿਲੇਸ ਨਹੀਂ ਦੱਸਿਆ ਕਹਿੰਦੇ ਸਾਡੇ ਮੁੰਡੇ ਬੰਦੇ ਆਉਣਗੇ ਮੂਰੇ ਅੱਗੇ ਉਹ ਤੁਹਾਨੂੰ ਲੈ ਕੇ ਜਾਣਗੇ ਰਿਸਿਵ ਕਰਨਗੇ ਉਹ ਫੇਰੇ ਕੋਈ ਰੋਜ਼ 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 ਗਾਰਡਨ ਕਰ ਲੰਗੇ ਰੋਜ਼ ਪਹਿਲੇਸ ਕੋਈ ਖੇਡਣਾਂ ਉਹ ਇਹਨਾਂ ਨੇ ਰੋਜ਼ ਗਾਰਡਨ ਕਿਹਾ ਹੈ ਕਿਹਾ ਸੀਗਾ ਪਰ ਇੱਥੇ ਰੋਜ਼ ਗਾਰਡਨ ਕੋਈ ਮ ਕਿੰਨੇ ਵਜੇ ਆਏ ਸੀ ਮੋਗੇ ਜੀ ਉਹ ਦੱਸੋ ਮੋਗੇ 12 ਵਜੇ ਆਏ ਸੀ ਕਿੱਥੇ 12 ਵਜੇ ਤੋਂ ਲੈ ਕੇ ਉਹਦੀ ਵੀਡੀਓ ਰਲਹਾਰਾ ਚੌਂਜ ਵੇਰ ਕਰਦੇ ਰਹੇ ਫਿਰ ਉਹਨੂੰ ਆਪਣੀ ਲੋਕੇਸ਼ਨਾਂ ਪਾਉਂਦੇ ਰਹੇ ਉਹ ਕੋਲ ਲੁਧਿਆਣੇ ਦੀ ਆਉਂਦੀ ਸੀ ਕੋਈ ਕਿਤੋਂ ਦੀ ਆਉਂਦੀ ਸੀ ਅਖੀਰ ਇਹ ਵੇਰ ਕਰਕੇ ਫਿਰ ਸਰਪਥਾਣੇ ਆਏ ਇਹਨਾਂ ਦੇ ਜਿਹੜੀ ਆਪਣੀ ਕੰਪਨੀ ਲੈ ਲਈ ਸੀ ਕਿੰਨੇ ਬੰਦੇ ਦੀ ਬਰਾਤ ਲੱਗੇ ਆਈ ਸੀ ਬੰਦੇ ਸੀ ਜੀ ਕੋਟ 100 150 ਬੰਦਾ ਬਰਾਤ ਦਾ ਠੀਕ ਹੈ ਜੀ ਇਹਦੇ ਵਿੱਚ ਔਰਤਾਂ ਵੀ ਸੀਗੀਆਂ ਬੱਚੇ ਵੀ ਸੀਗੇ ਜੀ ਖਾਲੀ ਮੜ ਗਈ ਉਹ ਖਾਲੀ ਬਣ ਕੇ ਜਵਾਸ